ਇਦਾਂ ਦੀਆਂ ਮਾਰਕੀਟਸ I think ਹੁਣ ਜੇ ਜਾਂ ਸਨਵਿਊ 'ਚ ਮਿਲਦੀ ਸੀ ਤੇ ਇਸ ਏਰੀਏ ਦੇ ਲੋਕਾਂ ਨੂੰ ਉੱਥੇ ਜਾਣਾ ਪੈਂਦਾ ਸੀ, ਤੇ ਇਹ ਇਸ ਏਰੀਏ ਦੇ ਲੋਕਾਂ ਨੂੰ ਸ਼ਿਮਲਾਪੁਰੀ, ਈਸ਼ਰ ਨਗਰ, ਇਹਨਾਂ ਲਈ ਇਹ ਇੱਕ ਵਰਦਾਨ ਬਣੂਗੀ।
ਮੈਂ ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਸਾਡੇ ਇਸ ਪ੍ਰੋਜੈਕਟ ਦੇ ਵਿੱਚ ਅਲੱਗ-ਅਲੱਗ ਬ੍ਰਾਂਡ ਜਿਹੜੇ ਆ ਰਹੇ ਆ, ਜਿਹੜੇ ਇੱਥੇ ਨੇੜੇ ਦੇ ਬੰਦੇ ਜੋ ਵੀ ਇੱਥੇ ਨਿਵਾਸੀ ਨੇ, ਉਹਨਾਂ ਲਈ ਇਹ ਬਹੁਤ ਵਧੀਆ ਫੈਸਿਲਿਟੀ ਆ ਰਹੀ ਆ।
ਲੁਧਿਆਣਾ ਦੇ ਗਿੱਲ ਦੱਖਣੀ ਬਾਈਪਾਸ ਤੇ ਇੱਕ ਨਵੇਂ ਟਾਵਰ ਪ੍ਰੋਜੈਕਟ ਦੀ ਸ਼ੁਰੂਆਤ ਦੌਰਾਨ ਜਿੱਥੇ ਵੱਖ-ਵੱਖ ਕੰਪਨੀਆਂ ਆਪਣੇ ਆਊਟਲੈਟ ਖੋਲ੍ਹਣਗੀਆਂ, ਤਾਂ ਉੱਥੇ ਹੀ ਇਸ ਦਾ ਰਸਮੀ ਤੌਰ ਤੇ ਉਦਘਾਟਨ ਕਰਨ ਪਹੁੰਚੇ ਵਿਧਾਇਕ ਰਜਿੰਦਰਪਾਲ ਕੌਰ ਛੀਨਾ ਅਤੇ ਵਿਧਾਇਕ ਜੀਵਨ ਸਿੰਘ ਸੰਗੋਵਾਲ ਸਮੇਤ ਜ਼ਿਲ੍ਹਾ ਯੋਜਨਾ ਬੋਰਡ ਦੇ ਸਾਬਕਾ ਚੇਅਰਮੈਨ ਜਗਬੀਰ ਸਿੰਘ ਸੋਖੀ ਅਤੇ ਨਗਰ ਨਿਗਮ ਦੇ ਜੋਨਲ ਕਮਿਸ਼ਨਰ ਜਸਦੇਵ ਸਿੰਘ ਸੇਖੋਂ ਸਮੇਤ ਅਦਾਕਾਰਾ ਮੈਂਡੀ ਟੱਕਰ ਨੇ ਇਸ ਦਾ ਰਸਮੀ ਤੌਰ ਤੇ ਉਦਘਾਟਨ ਕੀਤਾ। ਇਸ ਮੌਕੇ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਕਿਹਾ ਕਿ ਇਸ ਦੇ ਨਾਲ ਦੱਖਣੀ ਦੇ ਲੋਕਾਂ ਨੂੰ ਕਾਫੀ ਫਾਇਦਾ ਮਿਲੇਗਾ। ਇਸ ਤੋਂ ਇਲਾਵਾ ਉਹਨਾਂ ਇਸ ਪ੍ਰੋਜੈਕਟ ਨੂੰ ਲੈ ਕੇ ਕੀ ਕਿਹਾ, ਤੁਸੀਂ ਵੀ ਸੁਣੋ।
ਹਾਂਜੀ ਸਰ, ਅੱਜ ਤੁਸੀਂ ਇੱਥੇ ਪਹੁੰਚੇ ਤਾਂ ਕੀ ਕਹਿਣਾ ਚਾਹੁੰਦੇ?
ਅੱਜ ਜਿਹੜਾ ਇਹ ਨਹਿਰ ਦੇ ਉੱਪਰ ਇੱਕ ਕਨਸੈਪਟ, ਇੱਕ ਮਾਰਕੀਟ ਬਣੀ ਆ, ਇਹ ਮੈਂ ਵਧਾਈ ਦਿੰਦਾ ਇੰਦਰਜੀਤ ਹੋਣਾ ਨੂੰ, ਚੜਤ ਹੋਣਾ ਨੂੰ, ਜਿਨ੍ਹਾਂ ਨੇ ਇੱਕ ਇਸ ਏਰੀਏ ਦੇ ਵਿੱਚ ਐਡੀ ਸੋਹਣੀ ਮਾਰਕੀਟ ਦਿੱਤੀ ਆ ਕਿ ਅੱਜ ਲੱਗਦਾ ਵੀ ਅਸੀਂ ਇਹ ਏਰੀਆ ਸਰਾਭਾ ਨਗਰ ਦੇ ਬਰਾਬਰ ਕਰ ਲਿਆ। ਇਦਾਂ ਦੀਆਂ ਮਾਰਕੀਟਸ I think ਹੁਣ ਜੇ ਜਾਂ ਸਨਵਿਊ 'ਚ ਮਿਲਦੀ ਸੀ ਤੇ ਇਸ ਏਰੀਏ ਦੇ ਲੋਕਾਂ ਨੂੰ ਉੱਥੇ ਜਾਣਾ ਪੈਂਦਾ ਸੀ, ਤੇ ਇਹ ਇਸ ਏਰੀਏ ਦੇ ਲੋਕਾਂ ਨੂੰ ਸ਼ਿਮਲਾਪੁਰੀ, ਈਸ਼ਰ ਨਗਰ, ਇਹਨਾਂ ਲਈ ਇਹ ਇੱਕ ਵਰਦਾਨ ਬਣੂਗੀ ਕਿ ਜਿਹੜੇ ਆਪਣੇ ਫੈਮਲੀਆਂ ਨਾਲ ਇੰਜੋਏ ਕਰ ਸਕਣਗੇ, ਆ ਕੇ ਬੈਠ ਸਕਣਗੇ, ਵਧੀਆ ਆਪਣੀ ਫੈਮਿਲੀ ਨਾਲ ਟਾਈਮ ਸਪੈਂਡ ਕਰ ਸਕਣਗੇ। ਮੈਂ ਬਹੁਤ ਬਹੁਤ ਇਹਨਾਂ ਨੂੰ ਵਧਾਈ ਦਿੰਦਾ। ਅੱਜ ਦੇ ਇਸ ਮੌਕੇ ਤੇ ਮੇਰੇ ਵੱਡੇ ਵੀਰ ਸੋਖੀ ਸਾਹਿਬ, ਸਾਡੇ ਭਾਈਆ ਜੀ ਸਾਰੇ ਆਏ ਨੇ। ਮੈਂ ਸਾਰਿਆਂ ਨੂੰ, ਇਹਨਾਂ ਨੂੰ, ਚੜ੍ਹਤ ਹੋਣਾ ਨੂੰ, ਇੰਦਰਜੀਤ ਹੋਣਾ ਨੂੰ ਬਹੁਤ ਵਧਾਈ ਦਿੰਦਾ ਕਿ ਇਹਨਾਂ ਨੇ ਇੱਕ ਇੱਦਾਂ ਦਾ ਮਾਰਕੀਟ ਬਣਾਈ ਆ ਜਿਹੜੀ ਇੱਕ ਲੁਧਿਆਣੇ ਦਾ ਮਾਣ ਬਣ ਕੇ ਨਿਕਲੂਗੀ।
ਲੋਕਾਂ ਨੂੰ ਵੀ ਬੈਨੀਫਿਟ ਮਿਲੇਗਾ ਮਾਰਕੀਟ ਦਾ ਜੀ।
ਦੇਖੋ ਜੀ, ਫੈਮਲੀਆਂ ਨੇ ਜੇ ਘੁੰਮਣ ਦਾ ਹੈਗਾ, ਇਸ ਏਰੀਏ 'ਚ ਕੋਈ ਇੱਦਾਂ ਦੀ ਹੈ ਨਹੀਂ ਸੀ ਚੀਜ਼। ਇਸ ਏਰੀਏ ਦੇ ਲੋਕਾਂ ਲਈ ਇਹ ਵਰਦਾਨ ਰਹੂਗਾ ਕਿ ਆਪਣੀ ਫੈਮਿਲੀ ਨਾਲ ਟਾਈਮ ਸਪੈਂਡ ਕਰ ਸਕਣ।
ਹਾਂ ਸਰ, ਮੈਂ ਮਨੋਜ ਕੁਮਾਰ, ਅਲੀਜ਼ੀਅਨ ਗਰੁੱਪ ਦੇ ਵਿੱਚ, ਸਾਡਾ ਅਲੀਜ਼ੀਅਨ ਗਰੁੱਪ ਦੇ ਵਿੱਚ ਅਲੀਜ਼ੀਅਨ ਟਾਵਰ ਦੇ ਨਾਮ ਤੇ ਅਸੀਂ ਇੱਕ ਪ੍ਰੋਜੈਕਟ ਲੈ ਕੇ ਆਏ ਹਾਂ ਇੱਥੇ ਕਨਾਲ ਰੋਡ ਦੇ ਉੱਤੇ। ਇਸ ਏਰੀਏ ਦੇ ਵਿੱਚ ਅਸੀਂ ਇੱਕ ਬ੍ਰਾਂਡ ਲੈ ਕੇ ਆ ਰਹੇ ਹਾਂ ਅਲੱਗ-ਅਲੱਗ ਦੇ, ਜਿਨ੍ਹਾਂ ਦੇ ਵਿੱਚ KFC ਦੀ ਅੱਜ ਓਪਨਿੰਗ ਹੋ ਰਹੀ ਹੈ। ਇਸ ਏਰੀਏ ਦੇ ਵਿੱਚ ਲੋਕਾਂ ਲਈ ਇਹ ਫੈਸਿਲਿਟੀ ਆਈ ਹੈ ਵੀ ਤਾਂ ਕਿ ਅਲੱਗ-ਅਲੱਗ ਬ੍ਰਾਂਡ ਲਈ ਉਹਨਾਂ ਨੂੰ ਦੂਰ ਜਾਣਾ ਪੈਂਦਾ ਸੀਗਾ। ਉਹਦੇ 'ਚ ਹੁਣ ਉਹਨਾਂ ਨੂੰ ਇਹ ਸਾਰੀਆਂ ਫੈਸਿਲਿਟੀ ਇੱਥੇ ਮਿਲ ਰਹੀਆਂ ਨੇ ਕਨਾਲ ਰੋਡ ਦੇ ਉੱਪਰ, ਠੀਕ ਹੈ ਜੀ। ਤੇ ਇਹਦੇ ਵਿੱਚ ਬਰਿਸਟਾ, ਜੂਡੀਓ, ਜੋਕੀ, ਬਾਟਾ, ਬਾਬਾ ਚਿਕਨ, ਅਦਰਸ ਕਾਫੀ ਬ੍ਰਾਂਡ ਜਿਹੜੇ ਆ ਸਾਡੇ ਇੱਥੇ ਆ ਰਹੇ ਆ ਤੇ ਬਹੁਤ ਹੀ ਜਲਦੀ ਓਪਨ ਹੋ ਰਹੇ ਆ।
ਲੁਧਿਆਣਾ ਦੇ ਲੋਕਾਂ ਨੂੰ ਕੀ ਕਹੋਗੇ ਤੁਸੀਂ ਵਿਜ਼ਿਟ?
ਮੈਂ ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਸਾਡੇ ਇਸ ਪ੍ਰੋਜੈਕਟ ਦੇ ਵਿੱਚ ਅਲੱਗ-ਅਲੱਗ ਬ੍ਰਾਂਡ ਜਿਹੜੇ ਆ ਰਹੇ ਆ, ਜਿਹੜੇ ਇੱਥੇ ਨੇੜੇ ਦੇ ਬੰਦੇ ਜੋ ਵੀ ਇੱਥੇ ਨਿਵਾਸੀ ਨੇ, ਉਹਨਾਂ ਲਈ ਇਹ ਬਹੁਤ ਵਧੀਆ ਫੈਸਿਲਿਟੀ ਆ ਰਹੀ ਆ ਤੇ ਇਸ ਨੂੰ ਇੱਥੇ ਹੁੰਮ ਹੁਮਾ ਕੇ ਉਹ ਦਰਸ਼ਨ ਦੇਣ। ਠੀਕ ਹੈ ਜੀ, ਉਹਨਾਂ ਦਾ ਸਵਾਗਤ ਆ। ਮੈਂ ਪ੍ਰੈਸ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਇੱਥੇ ਸਾਡੇ ਪਾਰਕਿੰਗ ਦੀ ਵੀ ਫੈਸਿਲਿਟੀ ਹੈਗੀ ਆ ਅੱਛੀ ਤੇ ਬਹੁਤ ਹੀ ਜਲਦੀ ਸਾਰੇ ਬ੍ਰਾਂਡ ਜਿਹੜੇ ਓਪਨ ਹੋ ਰਹੇ।
ਸਰ, ਕਿੰਨੇ ਕੁ ਬ੍ਰਾਂਡ ਕੋਲ ਜਿਹੜੇ ਆ ਰਹੇ ਨੇ?
ਸਰ, ਨੀਅਰ ਅਬਾਊਟ ਹੈਗੇ ਆ ਜੀ ਫਿਲਹਾਲ 16-17 ਬ੍ਰਾਂਡ ਨੇ।
ਕਦ ਤੱਕ ਲੋਕਾਂ ਨੂੰ ਦੇਖਣ ਨੂੰ ਮਿਲ ਜਾਣਗੇ?
ਬਹੁਤ ਹੀ ਜਲਦੀ, ਟਾਈਮ ਤਾਂ ਨਹੀਂ ਮੈਂ ਕੋਈ ਤੁਹਾਨੂੰ ਦੱਸ ਸਕਦਾ, ਪਰ ਬਹੁਤ ਜਲਦੀ, ਬਹੁਤ ਹੀ ਜਲਦੀ।
ਕਮਿੰਗ ਸੂਨ ਹੈ, ਮਤਲਬ ਜਲਦੀ ਹੈ?
ਜੀ, ਬਹੁਤ ਜਲਦੀ।
ਸਰ, ਵਿਜ਼ਟਰਾਂ ਲਈ ਇਹ ਪੁਆਇੰਟ ਕਿੱਦਾਂ ਦਾ ਰਹੂਗਾ, ਜਿਹੜੇ ਬਾਹਰਲੇ ਵਿਜ਼ਟਰ ਆਉਂਦੇ?
ਸਰ, ਬਹੁਤ ਅੱਛਾ ਰਹੇਗਾ ਜੀ ਉਹਨਾਂ ਲਈ, ਬਹੁਤ ਅੱਛਾ ਰਹੇਗਾ ਉਹਨਾਂ ਲਈ, ਕਿਉਂਕਿ ਇਸ ਕਨਾਲ ਰੋਡ ਜਿਹੜੀ ਹੈ ਬਹੁਤ ਹੀ ਫਾਸਟ ਚੱਲ ਰਹੀ ਹੈ ਤੇ ਇਸ ਰੋਡ ਦੇ ਉੱਤੇ ਅੱਛੀ ਅਪਰੋਚ ਤੋਂ ਉਹਨਾਂ ਨੂੰ ਬਹੁਤ ਅੱਛੀਆਂ ਫੈਸਿਲਿਟੀਆਂ ਮਿਲਣਗੀਆਂ।